ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਐ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਐ, ਠੀਕ ਹੀ ਨਹੀਂ ਹੋ ਰਹੇ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਗਰੰਟੀ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਡਸਕਾ ਪਿੰਡ ਹੈ ਜਿਹੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਹੈ ਜਿਹੜੀ ਲਹਿਰਾ ਗਾਗਾ ਹੈ, ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਨੇੜੇ ਸ਼ਹਿਰ ਬਰੇਟਾ ਵੀ ਹੈ, ਨੇੜੇ ਸ਼ਹਿਰ ਲਹਿਰਾ ਗਾਗਾ ਵੀ ਹੈ, ਨੇੜੇ ਸ਼ਹਿਰ ਸੁਨਾਮ ਵੀ ਹੈ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ, ਜੜੀ ਬੂਟੀ ਭਸਮਾਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਅੱਜ ਜਿਹੜਾ ਰੋਗ ਹੈ ਉਹ ਹਰ ਘਰ ਦੇ ਵਿੱਚ ਹੀ ਇੱਕ ਇੱਕ ਦੋ ਦੋ ਮਰੀਜ਼ ਤਕਰੀਬਨ ਹੋ ਚੁੱਕੇ ਆ। ਇੱਥੋਂ ਤੱਕ ਸਾਡੇ ਛੋਟੇ ਛੋਟੇ ਬੱਚੇ ਜੰਮਦਿਆਂ ਨੂੰ ਹੀ ਇਹ ਰੋਗ ਹੈ ਜਿਹੜਾ ਆਪਣੀ ਲਪੇਟ ਦੇ ਵਿੱਚ ਲੈ ਰਿਹਾ। ਉਹਦਾ ਸਭ ਤੋਂ ਵੱਡਾ ਕਾਰਨ ਹੈ ਅੱਜ ਅਸੀਂ ਸਾਡੇ ਖਾਣ ਦਾ ਕੋਈ ਟਾਈਮ ਨਹੀਂ, ਸਾਡੇ ਖਾਣੇ ਦੇ ਵਿੱਚ ਅਸੀਂ ਕੀ ਖਾ ਰਹੇ ਹਾਂ ਇਹਦੀ ਕੋਈ ਸਾਨੂੰ ਪਹਿਚਾਣ ਨਹੀਂ। ਸਾਡੇ ਖੇਤਾਂ ਦੇ ਵਿੱਚ ਫਸਲਾਂ ਦੇ ਉੱਤੇ ਅਸੀਂ ਇੰਨੇ ਭੈੜੇ ਭੈੜੇ ਕੈਮੀਕਲ, ਇੰਨੀਆਂ ਭੈੜੀਆਂ ਭੈੜੀਆਂ ਖਾਦਾਂ, ਯੂਰੀਏ ਦੀ ਜ਼ਿਆਦਾ ਵਰਤੋਂ, ਇਹ ਸਾਡੇ ਸਰੀਰ, ਕਿਉਂਕਿ ਸਾਰਾ ਕੁਛ ਮੁੜ ਤੁੜ ਕੇ ਸਾਡੇ ਕੋਲ ਹੀ ਆਉਣਾ। ਸੋ ਅਸੀਂ ਇਹ ਚੀਜ਼ਾਂ ਖਾ ਰਹੇ ਹਾਂ। ਵਿਆਹਾਂ ਦੇ ਵਿੱਚ, ਸ਼ਾਦੀਆਂ ਦੇ ਵਿੱਚ ਸਭ ਤੋਂ ਵੱਧ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਖਾਧੀਆਂ ਜਾ ਰਹੀਆਂ ਨੇ, ਜ਼ਿਆਦਾ ਮਸਾਲੇਦਾਰ ਚੀਜ਼ਾਂ ਖਾਧੀਆਂ ਜਾ ਰਹੀਆਂ ਨੇ, ਜਿਸ ਕਾਰਨ ਸਾਡੇ ਘਰ ਦੇ ਵਿੱਚ ਤਕਰੀਬਨ ਹਰ ਘਰ ਦੇ ਵਿੱਚ ਇੱਕ ਇੱਕ ਦੋ ਦੋ ਮਰੀਜ਼ ਇਸ ਰੋਗ ਦੀ ਲਪੇਟ 'ਚ ਆ ਗਏ ਹੈ। ਉਹਦਾ ਨਾਂ ਹੈ ਸ਼ੂਗਰ। ਸੋ ਹਰ ਚੀਜ਼ ਦੀ ਸਾਡੇ ਸਰੀਰ 'ਚ ਇੱਕ ਲਿਮਟ ਪਰਮਾਤਮਾ ਨੇ ਬਣਾਈ ਹੈ, ਜੋ ਬ੍ਰਹਿਮੰਡੇ ਸੋਈ ਪਿੰਡੇ। ਜਿੰਨਾ ਕੁਛ ਸਾਰੀ ਕੁਦਰਤ ਸਾਰੇ ਬ੍ਰਹਿਮੰਡ 'ਚ ਹੈ, ਉਹੀ ਕੁਛ ਸਾਡੇ ਸਰੀਰ ਦੇ ਵਿੱਚ ਹੈ। ਜਿੰਨੇ ਤੱਤ ਬਾਹਰ ਹੈ, ਉਨੇ ਤੱਤ ਸਾਡੇ ਸਰੀਰ 'ਚ ਹੈ। ਅਸੀਂ ਜੋ ਖਾ ਰਹੇ ਹਾਂ ਉਹਦਾ ਅਹਿਸਾਸ, ਉਹਦੀ ਟੇਸਟ ਸਾਨੂੰ ਤਾਂ ਹੀ ਪਤਾ ਲੱਗ ਰਿਹਾ ਕਿਉਂਕਿ ਉਹ ਸਾਡੇ ਸਰੀਰ ਦੇ ਵਿੱਚ ਪਹਿਲਾਂ ਹੈ। ਪਰ ਜਦੋਂ ਅਸੀਂ ਲਿਮਟ ਤੋੜ ਦਿੱਤੀ, ਮਿੱਠੇ ਦੀ ਕੋਈ ਮਾਤਰਾ ਹੈ ਸਰੀਰ ਦੇ ਵਿੱਚ, ਜਿੰਨਾ ਅਸੀਂ ਖਾ ਰਹੇ ਹਾਂ, ਖਾ ਰਹੇ ਹਾਂ, ਤਾਂ ਉਹ ਜਦੋਂ ਕਾਨੂੰਨ ਨਿਯਮ ਤੋੜਤਾ ਸਰੀਰ ਦਾ, ਤਾਂ ਫਿਰ ਇਹ ਰੋਗ ਆਉਂਦੇ ਹੀ ਹੈ।
ਅੱਜ ਛੋਟੇ ਛੋਟੇ ਬੱਚਿਆਂ ਦੇ ਪੇਟ ਦੇ ਵਿੱਚ ਟੀਕੇ, ਡੌਲਿਆਂ 'ਚ ਟੀਕੇ, ਪੱਟਾਂ 'ਚ ਟੀਕੇ ਸ਼ੂਗਰ ਦੇ ਲੱਗ ਰਹੇ ਹੈ। 300-300, 400-400, 500-500 ਸ਼ੂਗਰ ਹੈ। ਕਿਉਂ? ਕਿਉਂਕਿ ਪੈਨਕ੍ਰੀਆ ਜਿਹੜੀ ਉਹ ਬੰਦ ਹੋ ਗਈ। ਸਾਡੇ ਸਰੀਰ ਦੇ ਵਿੱਚ ਮਿੱਠਾ ਹੈ ਜਿਹੜਾ ਜਿੰਨਾ ਸਰੀਰ ਨੂੰ ਚਾਹੀਦਾ ਸੀ, ਓਨਾ ਸਰੀਰ ਦੇ ਵਿੱਚ ਰੱਖ ਕੇ ਬਾਕੀ ਸਰੀਰ ਤੋਂ ਬਾਹਰ ਨਹੀਂ ਆ ਰਿਹਾ। ਸਾਡੇ ਖੂਨ ਦੇ ਵਿੱਚ ਮਿੱਠੇ ਦੀ ਮਾਤਰਾ ਹੈ ਜਿਹੜੀ ਉਹ ਵੱਧ ਰਹੀ ਹੈ, ਸ਼ੂਗਰ ਦੀ ਮਾਤਰਾ ਹੈ ਜਿਹੜੀ ਉਹ ਵੱਧ ਰਹੀ ਹੈ। ਕਿਉਂ? ਕਿਉਂਕਿ ਸਾਡਾ ਖਾਣਾ ਪੀਣਾ ਇੱਦਾਂ ਦਾ ਹੋ ਗਿਆ, ਸਾਡੇ ਜਿਹੜੇ ਉਹ ਅੰਗ ਸੀਗੇ ਉਹਨਾਂ ਨੂੰ ਅਸੀਂ ਖਰਾਬ ਕਰ ਲਿਆ। ਸਾਡੇ ਆਯੁਰਵੇਦ ਦੇ ਵਿੱਚ ਲਿਖਿਆ ਹੈ ਕਿ ਜੇ ਤੁਹਾਨੂੰ ਅੱਜ 200 ਸ਼ੂਗਰ ਹੈ, ਇਹਦਾ ਮਤਲਬ ਤੁਹਾਡੇ 1 ਲੀਟਰ ਖੂਨ ਦੇ ਵਿੱਚ 2 ਗ੍ਰਾਮ ਮਿੱਠਾ ਹੈ। ਸੋ ਇਹ ਜਿੱਦਾਂ ਇਹਦੀ ਮਾਤਰਾ ਸਰੀਰ 'ਚ ਵੱਧਦੀ ਜਾਵੇਗੀ, ਓਨੇ ਸਾਡੇ ਸਰੀਰ ਦੇ ਅੰਗਾਂ ਨੂੰ ਨੁਕਸਾਨ ਪਹੁੰਚਦਾ ਜਾਵੇਗਾ। ਇੱਕ ਲਿਮਟ ਹੈ ਕਿ ਇੰਨਾ ਕੁ ਚਾਹੀਦਾ। ਸੋ ਅਸੀਂ ਅੱਜ ਖਾਣਾ ਪੀਣਾ ਇੱਦਾਂ ਦਾ ਕਰ ਲਿਆ। ਕੋਸ਼ਿਸ਼ ਕਰੋ ਭਾਈ, ਮੈਦੇ ਦੀਆਂ ਚੀਜ਼ਾਂ ਛੱਡੋ। ਮਾਵਾਂ ਜਿਨ੍ਹਾਂ ਦੇ ਬੱਚੇ ਹੋਣ ਵਾਲੇ ਨੇ, ਉਹ ਮੈਦੇ ਦੀਆਂ ਚੀਜ਼ਾਂ ਨਾ ਖਾਓ, ਕਿਉਂਕਿ ਬੱਚਿਆਂ ਨੂੰ ਜੰਮਦਿਆਂ ਨੂੰ ਹੀ ਸ਼ੂਗਰ ਹੈ ਕਈਆਂ ਨੂੰ। ਸੋ ਕੋਸ਼ਿਸ਼ ਕਰੋ ਆਪਾਂ ਇਹਨਾਂ ਰੋਗਾਂ ਤੋਂ ਬਚੀਏ। ਸੋ ਕੋਈ ਐਡੀ ਵੱਡੀ ਗੱਲ ਨਹੀਂ, ਡਰਾਇਆ ਬਹੁਤ ਜਾਂਦਾ ਇਸ ਰੋਗ ਦੇ ਵਿੱਚ। ਲੋਕਾਂ, ਕੰਪਨੀਆਂ ਨੇ ਜਿਹੜੀਆਂ ਉਹ ਆਪਣੀਆਂ ਦਵਾਈਆਂ ਵੇਚਣ ਦੀ ਖਾਤਰ ਬੜੇ ਬੜੇ ਡਰਾਵੇ ਨੇ ਜਿਹੜੇ ਦਿੱਤੇ ਜਾਂਦੇ ਨੇ ਕਿ ਇੱਦਾਂ ਹੋ ਜਾਊਗਾ, ਸ਼ੂਗਰ ਨਾਲ ਤੁਹਾਡਾ ਹਾਰਟ ਫੇਲ ਹੋ ਜਾਊਗਾ, ਤੁਹਾਡੇ ਗੁਰਦੇ ਖਤਮ ਹੋ ਜਾਣਗੇ, ਤੁਹਾਡਾ ਸਰੀਰ ਖਤਮ ਹੋ ਜਾਊਗਾ। ਇੱਦਾਂ ਨਹੀਂ ਭਾਈ, ਤੁਸੀਂ ਖਾਣ 'ਤੇ ਆਪਣਾ ਕੰਟਰੋਲ ਰੱਖੋ, ਪਰਹੇਜ਼ ਰੱਖੋ, ਨਾਲ ਦਵਾਈ ਸ਼ੁਰੂ ਕਰੋ, ਤੁਹਾਡਾ ਇਹ ਰੋਗ ਬਿਲਕੁਲ ਠੀਕ ਹੋ ਜਾਊਗਾ। ਕੋਈ ਐਸਾ ਰੋਗ ਨਹੀਂ ਜਿਹੜਾ ਨਾ ਠੀਕ ਹੋ ਸਕੇ। ਇਸ ਸੰਸਾਰ ਦੇ ਵਿੱਚ ਐਸਾ ਕੋਈ ਰੋਗ ਨਹੀਂ ਜਿਹਦਾ ਹੱਲ ਨਹੀਂ, ਐਸਾ ਕੋਈ ਕੰਮ ਨਹੀਂ ਜਿਹਦਾ ਕੋਈ ਉਹਦਾ ਹੱਲ ਨਹੀਂ ਹੋ ਸਕਦਾ। ਹਰ ਮੁਸ਼ਕਲ ਦਾ ਹੱਲ ਹੁੰਦਾ, ਹਰ ਰੋਗ ਦਾ। ਜੇ ਉਦੋਂ ਰੋਗ ਆ ਗਿਆ, ਉਹਦਾ ਇਲਾਜ ਵੀ ਪਰਮਾਤਮਾ ਬਖਸ਼ਦਾ। ਬਸ ਉਹ ਗੱਲ ਵੱਖ ਹੈ ਵੀ ਅਸੀਂ ਦੇਸੀ ਚੀਜ਼ਾਂ ਨੂੰ ਛੱਡ ਕੇ, ਆਯੁਰਵੇਦ ਨੂੰ ਛੱਡ ਕੇ ਐਲੋਪੈਥੀ ਕੰਨੀ ਚੱਲ ਪਏ ਤੇ ਉਹਦੇ ਵਿੱਚ ਇਲਾਜ ਨਹੀਂ, ਉਹ ਜ਼ਿੰਦਗੀ ਭਰ ਖਾਣੀ ਓ ਪੈਣੀ ਹੈ। ਸੋ ਇਸ ਕਰਕੇ ਭਾਈ, ਅੱਜ ਜਿਸ ਰੋਗ ਦੇ ਸੰਬੰਧ 'ਚ ਮੈਂ ਤੁਹਾਡੇ ਸਾਹਮਣੇ ਆਇਆ, ਸ਼ੂਗਰ ਦਾ ਨੁਸਖਾ ਤੁਹਾਡੀ ਝੋਲੀ 'ਚ ਪਾਉਣ ਵਾਸਤੇ ਆਇਆ। ਪਿਛਲੇ 15 ਸਾਲਾਂ ਤੋਂ ਦਵਾਈ ਦੇ ਰਹੇ ਹਾਂ, ਲੱਖਾਂ ਮਰੀਜ਼ ਠੀਕ ਕਰ ਚੁੱਕੇ ਹਾਂ। ਸੋ YouTube ਦੇ ਉੱਤੇ ਵੀਡੀਓ ਵੀ ਪਾਈਆਂ ਹੋਈਆਂ ਨੇ। ਸੋ ਇਹ ਨੁਸਖਾ ਅੱਜ ਮੈਂ ਤੁਹਾਡੀ ਝੋਲੀ 'ਚ ਪਾਉਣ ਵਾਸਤੇ ਆਇਆ ਤੇ ਮੈਂ ਸਟਾਮ ਤੇ ਗਰੰਟੀ ਲਿਖ ਕੇ ਦਿੰਨਾ, 6 ਮਹੀਨੇ ਇਸ ਦਵਾਈ ਨੂੰ ਵਰਤ ਲਿਓ, ਜਿੰਨਾ ਮਰਜ਼ੀ ਕਿਸੇ ਨੂੰ ਸ਼ੂਗਰ ਰਹਿੰਦਾ, ਚਾਹੇ 500 ਚਾਹੇ 600, ਤੁਹਾਨੂੰ 1 ਮਹੀਨੇ 'ਚ ਨਾਰਮਲ ਸ਼ੂਗਰ ਹੋਣ ਲੱਗ ਪਏਗਾ। ਤੁਹਾਡੀ ਪੈਨਕ੍ਰੀਆ ਜਿਹੜੀ ਉਹ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਸਰੀਰ ਦੇ ਵਿੱਚੋਂ ਮਿੱਠਾ ਹੈ ਜਿਹੜਾ ਖੂਨ ਦੇ ਵਿੱਚ ਜ਼ਿਆਦਾ ਲੈਵਲ ਵਧਿਆ, ਉਹ ਘਟਣਾ ਸ਼ੁਰੂ ਹੋ ਜਾਏਗਾ।
ਟੀਕੇ ਨੇ ਜਿਹੜੇ ਉਹ ਮਹੀਨੇ ਤੋਂ ਬਾਅਦ ਬੰਦ ਕਰ ਦਿੰਨੇ ਆ ਆਪਾਂ। ਸੋ ਇਸ ਨੁਸਖੇ ਦੇ ਨਾਲ ਤੁਸੀਂ 6 ਮਹੀਨਿਆਂ ਦੇ ਵਿੱਚ ਬਿਲਕੁਲ ਗਰੰਟੀ ਦੇ ਨਾਲ ਆਪਣਾ ਸ਼ੂਗਰ ਹੈ ਜਿਹੜਾ ਉਹ ਠੀਕ ਕਰ ਲਓਗੇ, ਨਾਰਮਲ ਕਰ ਲਓਗੇ। ਮੈਂ ਗਰੰਟੀ ਸਟਾਂਪ ਪੇਪਰ ਤੇ 10 ਲੱਖ ਦੀ ਲਿਖ ਕੇ ਦੇਣ ਨੂੰ ਤਿਆਰ ਹਾਂ। ਜੇ ਤੁਸੀਂ ਇਸ ਦਵਾਈ ਨੂੰ 6 ਮਹੀਨੇ ਵਰਤ ਲਓ, ਤੁਹਾਨੂੰ ਸ਼ੂਗਰ ਦਾ ਰੋਗ ਨਹੀਂ ਰਵੇਗਾ, ਤੁਹਾਡੀ ਸ਼ੂਗਰ ਬਿਲਕੁਲ ਨਾਰਮਲ ਹੋ ਜਾਏਗੀ। ਟੀਕੇ ਜਿੰਨੇ ਤੁਸੀਂ ਲਾਉਂਦੇ ਹੋ ਸਾਰੇ ਛੁੱਟ ਜਾਣਗੇ। ਇਸ ਚੀਜ਼ ਦੀ ਗਰੰਟੀ ਮੈਂ ਤੁਹਾਨੂੰ ਸਟਾਂਪ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ। ਸੋ ਦਵਾਈ ਦਾ ਨੁਸਖਾ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਧਿਆਨ ਵਿੱਚ ਇੱਕ ਗੱਲ ਲਿਆ ਦੇਵਾਂ ਕਿ ਸਾਡੇ ਨਾਮ ਤੇ ਫੇਸਬੁੱਕ ਤੇ, YouTube ਤੇ ਬਹੁਤ ਠੱਗੀਆਂ ਮਾਰੀਆਂ ਜਾ ਰਹੀਆਂ ਨੇ ਲੋਕਾਂ ਨਾਲ। ਨਕਲੀ ਪਰਮਜੀਤ ਭੱਟੀ ਬਣ ਕੇ ਸਾਡੀ ਵੀਡੀਓ ਚੱਕ ਕੇ ਨੰਬਰ ਉੱਤੇ ਆਪਦਾ ਲਿਖ ਲੈਂਦੇ ਆ ਠੱਗ ਨੇ ਜਿਹੜੇ। ਤੁਸੀਂ ਫੋਨ ਕਰਦੇ ਹੋ, ਉਹ ਕਹਿੰਦੇ ਨੇ ਪਰਮਜੀਤ ਭੱਟੀ ਤਾਂ ਐਤਵਾਰ ਨੂੰ ਮਿਲਦੇ ਨਹੀਂ, ਤੁਹਾਨੂੰ ਘਰੇ ਹੀ ਦਵਾਈ ਭੇਜ ਦਿੰਦੇ ਆ। ਭਾਈ, ਇਹ ਠੱਗੀਆਂ ਮਾਰ ਰਹੇ ਨੇ, ਇਹਨਾਂ ਤੋਂ ਜ਼ਰੂਰ ਬਚੋ। ਅਸੀਂ ਦਵਾਈ ਕੋਰੀਅਰ ਰਾਹੀਂ, ਡਾਕ ਰਾਹੀਂ ਨਹੀਂ ਭੇਜਦੇ। ਸਾਨੂੰ ਪਿੰਡ ਡਸਕੇ 'ਚ ਐਤਵਾਰ ਨੂੰ ਮਿਲ ਕੇ ਹੀ ਦਵਾਈ ਲਓ। ਹਰ ਐਤਵਾਰ ਨੂੰ ਮੈਂ ਮਿਲਦਾ ਹੀ ਮਿਲਦਾ, ਕਦੇ ਮਿਸ ਨਹੀਂ ਹੁੰਦਾ। ਸੋ ਐਤਵਾਰ ਨੂੰ ਮੈਨੂੰ ਬਿਨਾਂ ਮਿਲੇ ਕਿਸੇ ਤੋਂ ਦਵਾਈ ਨਾ ਲਓ। ਤੁਸੀਂ ਮੈਨੂੰ ਬਿਨਾਂ ਮਿਲੇ ਨਾ ਡਾਕ ਰਾਹੀਂ, ਕੋਰੀਅਰ ਰਾਹੀਂ ਦਵਾਈ ਨਾ ਮੰਗਵਾਓ, ਕਿਉਂਕਿ ਫੇਕ ਅਕਾਊਂਟ ਬਣਾ ਕੇ ਵੀਡੀਓ ਸਾਡੀ ਉਹ ਚੱਕ ਲੈਂਦੇ ਆ, ਨੰਬਰ ਉੱਤੇ ਆਪਦਾ ਲਿਖ ਲੈਂਦੇ ਆ। ਜਦੋਂ ਤੁਸੀਂ ਫੋਨ ਕਰਦੇ ਹੋ, ਤੁਹਾਨੂੰ ਕਹਿੰਦੇ ਆ ਪਰਮਜੀਤ ਭੱਟੀ ਦੀ ਵਾਈਫ ਬੋਲਦੀ ਆ, ਕੋਈ ਕਹਿੰਦਾ ਮੈਂ ਭਰਾ ਬੋਲ ਰਿਹਾ, ਕੋਈ ਕਹਿ ਰਿਹਾ ਮੈਂ ਕੁਛ ਬੋਲ ਰਿਹਾ, ਕੋਈ ਕਹਿ ਰਿਹਾ ਮੈਂ ਬੇਟਾ ਬੋਲ ਰਿਹਾ। ਮੇਰਾ ਫੋਨ ਕੋਈ ਅਟੈਂਡ ਨਹੀਂ ਕਰਦਾ, ਮੈਂ ਇਕੱਲਾ ਹੀ ਫੋਨ ਸੁਣਦਾ। ਨੰਬਰ ਹੈਗਾ 9876552176। ਇਸ ਨੰਬਰ ਤੋਂ ਬਿਨਾਂ ਸਾਡਾ ਕੋਈ ਨੰਬਰ ਨਹੀਂ। ਤੁਸੀਂ ਕਿਰਪਾ ਕਰਕੇ ਜੇ ਦਵਾਈ ਲੈਣੀ ਹੈ ਤਾਂ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਓ। ਬਿਨਾਂ ਮਿਲੇ ਕੋਈ ਡਾਕ ਰਾਹੀਂ, ਕੋਰੀਅਰ ਰਾਹੀਂ ਦਵਾਈ ਨਾ ਮੰਗਵਾਓ। ਠੱਗੀ ਤੋਂ ਬਚੋ ਭਾਈ, ਬਚੋ। ਸੋ ਸ਼ੂਗਰ ਦਾ ਨੁਸਖਾ ਜਿਹੜਾ ਉਹ ਨੋਟ ਕਰ ਲਓ। ਇਹਦੇ ਨਾਲ ਸ਼ੂਗਰ ਸਰੀਰ ਦੇ ਵਿੱਚ ਬਿਲਕੁਲ ਨਾਰਮਲ ਹੋ ਜਾਵੇਗੀ। ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਕੋਈ ਗੋਲੀ ਖਾਣ ਦੀ ਲੋੜ ਨਹੀਂ। ਇਸ ਚੀਜ਼ ਦੀ ਗਰੰਟੀ ਮੈਂ ਸਟਾਂਪ ਪੇਪਰ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ। 10 ਲੱਖ ਦੀ ਗਰੰਟੀ ਹੈ ਜੇ ਤੁਹਾਡਾ ਸ਼ੂਗਰ ਠੀਕ ਨਾ ਹੋਵੇ। ਇਹ ਮਹਾਂਪੁਰਸ਼ਾਂ ਦਾ ਔਰ ਸਾਡਾ ਵੀ 15 ਸਾਲ ਤੋਂ ਅਜਮਾਇਆ ਹੋਇਆ ਨੁਸਖਾ ਹੈ, ਇਹਨੂੰ ਨੋਟ ਕਰ ਲਓ। ਨਾ ਬਣਾ ਸਕਦੇ ਹੋਏ ਤਾਂ ਸਾਨੂੰ ਪਿੰਡ ਡਸਕੇ ਦੇ ਵਿੱਚ ਐਤਵਾਰ ਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਿਜਾ ਸਕਦੇ ਹੋ। ਐਤਵਾਰ ਨੂੰ ਜਦੋਂ ਮਰਜ਼ੀ ਦਵਾਈ ਲਿਜਾ ਸਕਦੇ ਹੋ। ਲਿਖ ਲਓ ਨੁਸਖਾ। ਸੋ ਇਹਦੇ ਵਿੱਚ ਚੀਜ਼ਾਂ ਜਿਹੜੀਆਂ ਪੈਣੀਆਂ ਨੇ ਉਹ ਹੈ ਵਿਜੇ ਸਾਰ 50 ਗ੍ਰਾਮ, ਗੁੜਮਾਰ ਬੂਟੀ 50 ਗ੍ਰਾਮ, ਪਨੀਰ ਡੋਡੀ 50 ਗ੍ਰਾਮ, ਇਸੇ ਤਰ੍ਹਾਂ ਹੀ ਜਾਮਣ ਬੀਜ 50 ਗ੍ਰਾਮ, ਨਿੰਮ ਬੀਜ 50 ਗ੍ਰਾਮ, ਕੱਦੂ ਹੈ ਜਿਹੜਾ ਘੀਆ ਕਹਿ ਦਿੰਦੇ ਹੋ, ਕੱਦੂ ਦੇ ਬੀਜ 50 ਗ੍ਰਾਮ, ਇਸੇ ਤਰ੍ਹਾਂ ਹੀ ਮੇਥੇ ਮੋਟੇ ਤੇ ਮੇਥੀ ਬਰੀਕ ਦੋਨੇ 50-50 ਗ੍ਰਾਮ, ਤੁਲਸੀ ਕਾਲੀ ਤੇ ਦੂਜੀ ਤੁਲਸੀ ਦੋਨਾਂ ਦੇ ਬੀਜ 50-50 ਗ੍ਰਾਮ, ਇਸੇ ਤਰ੍ਹਾਂ ਹੀ ਝਾੜ ਕਰੇਲਾ ਜਿਹੜਾ ਛੋਟਾ ਹੁੰਦਾ ਉਹ 50 ਗ੍ਰਾਮ, ਕੁਟਕੀ 50 ਗ੍ਰਾਮ, ਅੰਬ ਹਲਦੀ 50 ਗ੍ਰਾਮ, ਕੌੜ ਤੂੰਬਾ 50 ਗ੍ਰਾਮ, 12 ਸਿੰਗਾ ਭਸਮ ਹੈ ਜਿਹੜੀ ਉਹ 50 ਗ੍ਰਾਮ, ਸ਼ੁੱਧ ਕੁਚਲਾ 50 ਗ੍ਰਾਮ, ਸ਼ੁੱਧ ਧਤੂਰਾ 50 ਗ੍ਰਾਮ, ਅਰਜਨ ਛਾਲ 50 ਗ੍ਰਾਮ, ਕਾਲੀ ਮਿਰਚ ਹੈ ਜਿਹੜੀ ਉਹ 50 ਗ੍ਰਾਮ, ਕਾਲੀ ਤੋਰੀ ਦੇ ਬੀਜ 50 ਗ੍ਰਾਮ, ਚਾਂਦੀ ਭਸਮ ਹੈ ਜਿਹੜੀ ਉਹ 5 ਗ੍ਰਾਮ, ਹੀਰਾ ਭਸਮ 5 ਗ੍ਰਾਮ, ਲੋਹਾ ਭਸਮ 20 ਗ੍ਰਾਮ, ਤਾਂਬਾ ਭਸਮ ਹੈ ਜਿਹੜੀ 15 ਗ੍ਰਾਮ, ਮਕਰ ਧਵਜ ਹੈ ਜਿਹੜਾ 20 ਗ੍ਰਾਮ, ਗਲੋਏ 7 50 ਗ੍ਰਾਮ, ਸਿੰਗਰਫ ਭਸਮ ਹੈ ਜਿਹੜੀ ਸ਼ੁੱਧ ਕੀਤੀ ਹੋਈ 50 ਗ੍ਰਾਮ ਤੇ ਗਲੋਏ ਹੈ ਜਿਹੜਾ ਉਹ 50 ਗ੍ਰਾਮ, ਦਾਰੂ ਹਲਦੀ 50 ਗ੍ਰਾਮ, ਚਾਰੇ ਅਜਵਾਇਨਾ 50 ਗ੍ਰਾਮ, ਕਲੌਂਜੀ 50 ਗ੍ਰਾਮ, ਇਸੇ ਤਰ੍ਹਾਂ ਹੀ ਅਸ਼ਵਗੰਧਾ 50 ਗ੍ਰਾਮ, ਅਸ਼ਵਗੰਧਾ ਨਗੌਰੀ 50 ਗ੍ਰਾਮ, ਕੌਂਚ ਬੀਜ 50 ਗ੍ਰਾਮ, ਇੰਦਰ ਜੌਂ 50 ਗ੍ਰਾਮ, ਵਿਧਾਰੀ ਗੰਧ 50 ਗ੍ਰਾਮ, ਕੜੂ ਹੈ ਜਿਹੜਾ ਉਹ 50 ਗ੍ਰਾਮ, ਕਾਲੀ ਜੀਰੀ 50 ਗ੍ਰਾਮ, ਬਸੰਤ ਕੁਸਮਾਰਕ ਰਸ ਹੈ ਜਿਹੜਾ ਉਹ 50 ਗ੍ਰਾਮ, ਮੁਕਤਾ ਸ਼ਕਤੀ ਭਸਮ ਹੈ ਜਿਹੜੀ 20 ਗ੍ਰਾਮ, ਅਬਰਕ ਭਸਮ ਹੈ ਜਿਹੜੀ ਉਹ 50 ਗ੍ਰਾਮ, ਮੋਤੀ ਭਸਮ ਹੈ ਜਿਹੜੀ 10 ਗ੍ਰਾਮ, ਸਵਰਨ ਮਾਸਕੀ ਭਸਮ 20 ਗ੍ਰਾਮ, ਸੋਨਾ ਭਸਮ 1 ਗ੍ਰਾਮ ਤੇ ਨਾਗ ਭਸਮ 10 ਗ੍ਰਾਮ, ਇਸੇ ਤਰ੍ਹਾਂ ਹੀ ਬੰਗ ਭਸਮ 50 ਗ੍ਰਾਮ ਤੇ ਤ੍ਰਿਭੰਗ ਭਸਮ 50 ਗ੍ਰਾਮ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਲੈਣੀਆਂ ਨੇ। ਜਿਹੜੀਆਂ ਪੀਸਣ ਵਾਲੀਆਂ ਨੇ ਉਹਨੂੰ ਚੰਗੀ ਤਰ੍ਹਾਂ ਪੀਸ ਲੈਣਾ ਤੇ ਜਿਹੜੀਆਂ ਪੀਸੀਆਂ ਹੋਈਆਂ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਪੀਸ ਕੇ ਆਪਸ ਦੇ ਵਿੱਚ ਮਿਲਾ ਦੇਣਾ, ਮਿਕਸ ਕਰ ਦੇਣਾ ਸਾਰੀ ਦਵਾਈ ਨੂੰ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਇਸ ਦਵਾਈ ਦਾ ਇੱਕ ਚਮਚ ਦਵਾਈ ਸਵੇਰੇ, ਇੱਕ ਚਮਚ ਦਵਾਈ ਸ਼ਾਮ ਨੂੰ ਤੇ ਇੱਕ ਚਮਚ ਦਵਾਈ ਦੁਪਹਿਰੇ। ਸਵੇਰੇ, ਦੁਪਹਿਰੇ, ਸ਼ਾਮ, ਖਾਣੇ ਤੋਂ ਪਹਿਲਾਂ ਖਾਲੀ ਪੇਟ ਪਾਣੀ ਦੇ ਨਾਲ ਇੱਕ ਇੱਕ ਚਮਚ ਦਵਾਈ ਤੁਸੀਂ ਤਿੰਨੇ ਟਾਈਮ ਖਾਲੀ ਪੇਟ ਕੋਸੇ ਪਾਣੀ ਦੇ ਨਾਲ ਲੈਣੀ ਹੈ। ਮੈਂ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦਿੰਨਾ, ਇਸ ਨੁਸਖੇ ਦੇ ਨਾਲ ਸ਼ੂਗਰ ਹੈ ਜਿਹੜਾ ਜੜ੍ਹ ਤੋਂ ਠੀਕ ਹੋ ਜਾਵੇਗਾ। ਤੁਹਾਡੀ ਸ਼ੂਗਰ ਬਿਲਕੁਲ ਨਾਰਮਲ ਰਹਿਣ ਲੱਗ ਜਾਵੇਗੀ। ਜਿੰਨੇ ਮਰਜ਼ੀ ਤੁਸੀਂ ਟੀਕੇ ਲਾਉਂਦੇ ਹੋ, ਕਿੰਨੇ ਮਰਜ਼ੀ ਸਾਲਾਂ ਤੋਂ ਲਾਉਂਦੇ ਹੋ, ਪਹਿਲੇ ਮਹੀਨੇ ਤੋਂ ਬਾਅਦ ਟੀਕੇ ਬੰਦ ਹੋ ਜਾਣਗੇ, ਗੋਲੀਆਂ ਬੰਦ ਹੋ ਜਾਣਗੀਆਂ, ਸ਼ੂਗਰ ਬਿਲਕੁਲ ਨਾਰਮਲ ਰਹਿਣ ਲੱਗ ਜਾਏਗਾ। ਤੁਹਾਡੀ ਪੈਨਕ੍ਰੀਆ ਜਿਹੜੀ ਬਿਲਕੁਲ ਗਰੰਟੀ ਦੇ ਨਾਲ ਠੀਕ ਹੋ ਜਾਵੇਗੀ।
ਇਸ ਨੁਕਤੇ ਨੂੰ ਲਗਾਤਾਰ 6 ਮਹੀਨੇ ਵਰਤ ਲਓ, ਤੁਹਾਨੂੰ ਜ਼ਿੰਦਗੀ 'ਚ ਦੁਬਾਰਾ ਕਦੇ ਸ਼ੂਗਰ ਦਾ ਲੈਵਲ ਨਹੀਂ ਵਧੇਗਾ, ਕਦੇ ਟੀਕੇ ਲਾਉਣ ਦੀ ਲੋੜ ਨਹੀਂ, ਕਦੇ ਗੋਲੀ ਖਾਣ ਦੀ ਲੋੜ ਨਹੀਂ, ਕੋਈ ਸਰੀਰ ਖਰਾਬ ਕਰਨ ਦੀ ਲੋੜ ਨਹੀਂ। ਇਹਦੇ ਨਾਲ ਤੁਹਾਡਾ ਸ਼ੂਗਰ ਬਿਲਕੁਲ ਠੀਕ ਹੋ ਜਾਏਗਾ। ਇਸ ਚੀਜ਼ ਦੀ ਗਰੰਟੀ ਮੈਂ ਸਟਾਂਪ ਪੇਪਰ ਤੇ 10 ਲੱਖ ਦੀ ਲਿਖ ਕੇ ਦੇਣ ਨੂੰ ਤਿਆਰ ਹਾਂ। ਪਿਛਲੇ 15 ਸਾਲਾਂ ਤੋਂ ਦਵਾਈ ਦੇ ਰਿਹਾ ਹਰ ਐਤਵਾਰ ਨੂੰ। ਤੁਸੀਂ ਐਤਵਾਰ ਨੂੰ ਜੇ ਆਪ ਨਹੀਂ ਦਵਾਈ ਬਣਾ ਸਕਦੇ ਤਾਂ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਦਵਾਈ ਲੈ ਸਕਦੇ ਹੋ। ਬਿਲਕੁਲ ਗਰੰਟੀ ਦੇ ਨਾਲ ਇਹ ਰੋਗ ਹੈ ਜਿਹੜਾ ਤੁਹਾਡਾ ਠੀਕ ਹੋ ਜਾਊਗਾ। ਜਿੰਨੀ ਸ਼ੂਗਰ ਨਾਲ ਕਮਜ਼ੋਰੀ ਆਈ ਹੈ, ਉਹ ਵੀ ਬਿਲਕੁਲ ਠੀਕ ਹੋ ਜਾਵੇਗੀ। ਮੈਂ ਫਿਰ ਬੇਨਤੀ ਕਰ ਦੇਵਾਂ, ਇੰਟਰਨੈਟ ਦੇ ਉੱਪਰ ਸਾਡੇ ਨਾਂ ਤੇ ਬਹੁਤ ਠੱਗੀ ਚੱਲ ਰਹੀ ਹੈ। ਫੇਕ ਅਕਾਊਂਟ ਬਣਾ ਕੇ ਸਾਡੀ ਵੀਡੀਓ ਤੇ ਨੰਬਰ ਆਪਦਾ ਲਾ ਲੈਂਦੇ ਹੈ। ਤੁਹਾਨੂੰ ਕਹਿਣਗੇ ਆਨਲਾਈਨ ਦਵਾਈ ਭੇਜ ਦਿੰਨੇ ਆ, ਡਾਕ ਰਾਹੀਂ ਭੇਜ ਦਿੰਨੇ ਆ, ਕੋਰੀਅਰ ਕਰ ਦਿੰਨੇ ਆ। ਬਿਲਕੁਲ ਨਾ ਮੰਗਾਇਓ, ਅਸੀਂ ਕੋਈ ਦਵਾਈ ਕੋਰੀਅਰ ਨਹੀਂ ਕਰਦੇ, ਕੋਈ ਡਾਕ ਰਾਹੀਂ ਨਹੀਂ ਭੇਜਦੇ। ਸੋ ਠੱਗੀ ਤੋਂ ਬਚ ਜਿਓ। ਜੇ ਉਦੋਂ ਦਵਾਈ ਲੈਣੀ ਹੈ, ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲਓ। ਕੋਰੀਅਰ ਰਾਹੀਂ, ਡਾਕ ਰਾਹੀਂ ਦਵਾਈ ਨਾ ਮੰਗਾਇਓ। ਬੇਨਤੀ ਹੈ ਚਰਨਾਂ 'ਚ, ਠੱਗੀ ਤੋਂ ਬਚ ਜਾਓ ਭਾਈ। ਇਹ ਬੇਨਤੀ ਪ੍ਰਵਾਨ ਕਰਿਓ, ਲਾਜ ਰੱਖਿਓ। ਸੋ ਇਹ ਨੁਕਤਾ ਹੈ ਜਿਹੜਾ ਆਪ ਵੀ ਵਰਤਿਓ, ਅੱਗੇ ਹੋਰਾਂ ਨੂੰ ਵੀ ਭੇਜਿਓ, ਤਾਂ ਜੋ ਹਰ ਘਰ ਦੇ ਵਿੱਚ ਅਸੀਂ ਆਪ ਆਪਣੀ ਸਿਹਤ ਦਾ ਧਿਆਨ ਰੱਖ ਸਕੀਏ, ਰੋਗਾਂ ਨੂੰ ਠੀਕ ਕਰ ਸਕੀਏ, ਹਰ ਘਰ ਦੇ ਵਿੱਚ ਅਸੀਂ ਆਪ ਵੈਦ ਬਣ ਜਾਈਏ। ਸੋ ਤਮਾਮ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।